ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਦੇ ਵਿੱਚ ਮੈਂ ਸੰਦੀਪ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰ ਰਹੇ ਹਾਂ ਉਹਨਾਂ ਪੇਰੈਂਟਸ ਦੇ ਬਾਰੇ ਜਿਨ੍ਹਾਂ ਦੇ ਬੱਚੇ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਆ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਕੁਝ ਵਿਚਾਰ ਸ਼ੇਅਰ ਕਰੂੰਗੀ, ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਵੀ ਆਪਦੀ ਕਮੈਂਟ ਕਰਕੇ ਰਾਏ ਜ਼ਰੂਰ ਦੇਣਾ ਜੀ। ਕੀ ਹੁੰਦਾ ਹੈ ਕਿ ਬੱਚਿਆਂ ਨੂੰ ਜਦੋਂ ਹੌਲੀਡੇਜ਼ ਹੋਮਵਰਕ ਮਿਲਦਾ ਤੇ ਢੇਰ ਸਾਰਾ ਜਿਹੜਾ ਕੰਮ ਮਿਲਦਾ, ਉਸ ਵਿੱਚ ਕੀ ਹੁੰਦਾ, ਚਾਰਟਸ ਬਣਾਓ, ਸਕ੍ਰੈਪ ਬੁੱਕ ਤਿਆਰ ਕਰੋ, ਪ੍ਰੋਜੈਕਟਸ ਵਰਕ ਬਣਾ ਕੇ ਲਿਆਓ, ਠੀਕ ਹੈ, ਜਾਂ ਕੁਝ ਰਿਟਨ ਵਰਕ। ਤਾਂ ਬੱਚੇ ਕੀ ਕਰਦੇ ਆ, ਨੈੱਟ ਤੋਂ ਉਸ ਨੂੰ ਕਾਪੀ ਕਰਦੇ ਆ, ਸਾਰਾ ਦਿਨ ਫੋਨ ਚਲਾਉਂਦੇ ਆ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਜਦੋਂ ਉਹਨਾਂ ਦੇ ਹੱਥ 'ਚ ਫੋਨ ਆ ਜਾਂਦਾ ਤਾਂ ਬੱਚੇ ਕਿਤੇ ਨਾ ਕਿਤੇ ਗੇਮ ਵੀ ਪਲੇ ਕਰਦੇ ਆ, ਫਿਰ ਉਹਨਾਂ ਨੂੰ ਡਾਂਟ ਵੀ ਪੈਂਦੀ ਹੈ ਨਾ। ਤੇ ਜਾਂ ਨੈੱਟ ਤੋਂ ਕਾਪੀ ਕਰ ਲੈਂਦੇ ਆ, ਫਿਰ ਮਾਰਕੀਟ 'ਚੋਂ ਜਿਹੜਾ ਸਮਾਨ ਲੈ ਕੇ ਆਉਣਾ ਹੁੰਦਾ ਆ, ਉਸ ਵਿੱਚ ਕਾਫੀ ਸਾਰਾ ਖਰਚਾ ਹੋ ਜਾਂਦਾ ਆ, ਠੀਕ ਹੈ। ਬੱਚਿਆਂ ਨੂੰ ਇਹ ਹੁੰਦਾ ਵੀ ਸਾਡਾ ਪ੍ਰੋਜੈਕਟ ਸੋਹਣੇ ਤੋਂ ਸੋਹਣਾ ਬਣੇ। ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਕਿੰਨੀ ਪਾਕਟ ਮਨੀ ਲੱਗ ਰਹੀ ਹੈ, ਕਿੰਨਾ ਖਰਚਾ ਲੱਗ ਰਿਹਾ, ਕਿਉਂਕਿ ਬੱਚਿਆਂ ਨੂੰ ਇਸ ਚੀਜ਼ ਦੇ ਬਾਰੇ ਕੁਝ ਵੀ ਨਹੀਂ ਨੌਲੇਜ ਹੁੰਦੀ, ਅੰਦਾਜ਼ਾ ਨਹੀਂ ਹੁੰਦਾ। ਜਿਹੜੇ ਬੱਚੇ ਥੋੜ੍ਹੇ ਛੋਟੇ ਹੁੰਦੇ ਆ, ਉਹਨਾਂ ਨੂੰ ਸਿਰਫ ਇਹ ਆ ਵੀ ਅਸੀਂ ਜਿੰਨੀ ਸੋਹਣੀ ਵਧੀਆ ਚੀਜ਼ ਬਣਾ ਕੇ ਲੈ ਕੇ ਜਾਵਾਂਗੇ, ਉਨਾ ਹੀ ਸਾਨੂੰ ਵਧੀਆ ਗੁੱਡ, ਐਕਸੀਲੈਂਟ, ਸੁਪਰ ਮਿਲੂਗਾ ਨਾ। ਤਾਂ ਉਸ ਵਾਸਤੇ ਮੈਂ ਇਹ ਵਿਚਾਰ ਸ਼ੇਅਰ ਕਰ ਰਹੀ ਸੀਗੀ ਕਿ ਇਹ ਹੋਣਾ ਇਸ ਤਰ੍ਹਾਂ ਚਾਹੀਦਾ ਵੀ ਸਕੂਲਸ ਦੇ ਵਿੱਚ ਹੀ ਇਹ ਸਾਰੇ ਪ੍ਰੋਜੈਕਟਸ ਵਗੈਰਾ, ਜੋ ਵੀ ਸਕ੍ਰੈਪ ਬੁੱਕਸ ਵਗੈਰਾ ਬੱਚਿਆਂ ਨੂੰ ਤਿਆਰ ਕਰਾਉਣੀਆਂ ਚਾਹੀਦੀਆਂ, ਸਮਰ ਕੈਂਪ ਲਾਉਣੇ ਚਾਹੀਦੇ ਆ ਬੱਚਿਆਂ ਵਾਸਤੇ, ਟੀਚਰਸ ਉਹਨਾਂ ਦੀ ਹੈਲਪ ਕਰਨ ਤਾਂ ਕਿ ਬੱਚਿਆਂ ਨੂੰ ਥੋੜ੍ਹੀ ਨੌਲੇਜ ਵੀ ਮਿਲੇ ਤੇ ਪੇਰੈਂਟਸ ਤੇ ਵੀ ਬਰਡਨ ਨਾ ਆਵੇ। ਦੂਸਰਾ ਇਹ ਹੈ ਕਿ ਜਿੰਨਾ ਵੀ ਸਮਾਨ ਹੋ ਸਕੇ ਵੇਸਟ ਮਟੀਰੀਅਲ ਯੂਜ਼ ਕੀਤਾ ਜਾਵੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਵੇਸਟ ਮਟੀਰੀਅਲ ਤੋਂ ਬਣਾ ਸਕਦੇ ਆ। ਇਸ ਨਾਲ ਕੀ ਹੋਊਗਾ, ਉਹ ਰੀਸਾਈਕਲ ਵੀ ਹੋ ਜਾਣਗੀਆਂ, ਉਹਨਾਂ ਦਾ ਯੂਜ਼ ਵੀ ਹੋ ਜਾਊਗਾ ਔਰ ਬੱਚਿਆਂ ਤੇ ਨੌਲੇਜ ਆਊਗੀ ਤੇ ਇਸ ਤੋਂ ਇਲਾਵਾ ਪੇਰੈਂਟਸ ਤੇ ਵੀ ਜ਼ਿਆਦਾ ਬਰਡਨ ਨਹੀਂ ਆਊਗਾ, ਜ਼ਿਆਦਾ ਉਹਨਾਂ ਦਾ ਖਰਚਾ ਨਹੀਂ ਵੀ ਹੋਊਗਾ। ਤਾਂ ਬੱਚੇ ਵੀ ਕੁਛ ਨਾ ਕੁਛ ਐਕਟਿਵ ਰਹਿਣਗੇ, ਬੱਚੇ ਕੁਛ ਨਾ ਕੁਛ ਨਵਾਂ ਸਿੱਖਣਗੇ, ਹੈ ਨਾ। ਨਹੀਂ ਤਾਂ ਕੀ ਹੁੰਦਾ ਹੈ ਕਿ ਜਦੋਂ ਬੱਚਿਆਂ ਨੂੰ ਇੱਕ ਤਾਂ ਬਹੁਤ ਸਾਰਾ ਜਦੋਂ ਹੋਮਵਰਕ ਮਿਲ ਜਾਂਦਾ, ਬੱਚਿਆਂ ਨੇ ਵੀ ਆਪਦੀਆਂ ਹੌਲੀਡੇਜ਼ ਇੰਜੋਏ ਕਰਨੀਆਂ ਹੁੰਦੀਆਂ, ਉਹ ਹੋਮਵਰਕ ਦਾ ਬਰਡਨ ਪੇਰੈਂਟਸ ਤੇ ਵੀ ਆਉਂਦਾ ਆ ਤੇ ਬੱਚਿਆਂ ਤੇ ਵੀ ਆਉਂਦਾ ਆ ਤੇ ਬਾਅਦ 'ਚ ਖਰਚਾ ਵੀ ਉਹਨਾਂ ਦਾ ਵੱਧ ਜਾਂਦਾ ਆ। ਹੁਣ ਜੇ ਗੱਲ ਕੀਤੀ ਜਾਵੇ ਆਪਣੇ ਟਾਈਮ ਦੀ, ਜਿੱਦਾਂ ਕਿ ਅਸੀਂ ਗੌਰਮੈਂਟ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ, ਹੈ ਨਾ, ਤੇ ਉਦੋਂ ਕੀ ਹੁੰਦਾ ਸੀਗਾ, SUPW camp ਲੱਗਦੇ ਸੀਗੇ ਇੱਕ ਹਫ਼ਤੇ ਦੇ ਜਾਂ 15 ਦਿਨ ਦੇ। ਬਹੁਤ ਇੰਜੋਇਮੈਂਟ ਕਰਦੇ ਸੀ, ਬਹੁਤ ਕੁਛ ਸਿੱਖਦੇ ਵੀ ਸੀਗੇ, ਪੇਰੈਂਟਸ ਵੀ ਖੁਸ਼ ਰਹਿੰਦੇ ਸੀ, ਬੱਚੇ ਵੀ ਔਰ ਟੀਚਰਸ ਵੀ। ਕੀ ਹੁੰਦਾ ਸੀਗਾ ਉਸ ਵਿੱਚ, ਬੱਚੇ ਜਿਵੇਂ ਕਿ ਪੈਸੇ ਇਕੱਠੇ ਕਰਦੇ ਸੀਗੇ, ਉਸ ਤੋਂ ਬਾਅਦ ਕੁਕਿੰਗ ਕਲਾਸਿਸ ਲਗਾਈ ਜਾਂਦੀਆਂ ਸੀਗੀਆਂ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਸੀ ਜਿਹੜੀਆਂ ਮੈਂ ਤੁਹਾਡੇ ਅੱਗੇ ਨਾਲ ਸ਼ੇਅਰ ਕਰੂੰਗੀ। ਕੀ ਹੁੰਦਾ ਸੀਗਾ, ਬੱਚੇ ਪੈਸੇ ਇਕੱਠੇ ਕਰਕੇ ਸਮਾਨ ਲੈ ਕੇ ਆਉਂਦੇ ਸੀਗੇ, ਠੀਕ ਹੈ। ਟੀਚਰਸ ਉਹਨਾਂ ਨੂੰ ਸਕੂਲ 'ਚ ਹੀ ਕੈਂਪ ਦੇ ਵਿੱਚ ਨਵੀਆਂ-ਨਵੀਆਂ ਡਿਸ਼ਿਸ ਸਿਖਾਉਂਦੇ ਸੀਗੇ ਡੇਲੀ, ਯਾਨੀ ਕਿ ਨਵੀਂ ਡਿਸ਼ ਸਿਖਾਉਣੀ। ਉਹ ਡਿਸ਼ ਫਿਰ ਉਸ ਤੋਂ ਬਾਅਦ ਬੱਚਿਆਂ ਨੇ ਵੀ ਖਾਣੀ, ਟੀਚਰਸ ਨੇ ਵੀ ਖਾਣੀ ਤੇ ਘਰੇ ਵੀ ਲੈ ਕੇ ਜਾਣੀ। ਤੇ ਖਾਸ ਕਰ ਜਿਹੜੇ ਪਿੰਡਾਂ ਵਾਲੇ ਹੁੰਦੇ ਸੀਗੇ, ਫੈਮਲੀਜ਼ ਖੁਸ਼ ਹੋ ਜਾਂਦੀਆਂ ਸੀਗੀਆਂ ਨਾ, ਕਿਉਂਕਿ ਉਦੋਂ ਕਿਹੜਾ ਨੈੱਟ ਦਾ ਜ਼ਮਾਨਾ ਹੁੰਦਾ ਸੀਗਾ। ਉਹਨਾਂ ਨੂੰ ਵੀ ਨਵੀਂ ਨਵੀਂ ਡਿਸ਼ ਮਿਲਦੀ ਸੀਗੀ ਤੇ ਬਹੁਤ ਖੁਸ਼ ਹੋ ਜਾਂਦੇ ਸੀਗੇ ਵੀ ਸਾਡੇ ਬੱਚੇ ਕੁਝ ਸਿੱਖ ਕੇ ਆਏ ਆ ਸਕੂਲ ਤੋਂ। ਇਸ ਤੋਂ ਇਲਾਵਾ ਕੀ ਹੁੰਦਾ ਸੀਗਾ, ਜਿਵੇਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਸੀਗੀਆਂ, ਜਿਵੇਂ ਕਿ ਉੱਥੇ ਸਿਖਾਇਆ ਜਾਂਦਾ ਸੀਗਾ ਪੈਸੇ ਨੂੰ ਇਨਵੈਸਟ ਕਰਨਾ, ਉਸ ਤੋਂ ਪ੍ਰੋਫਿਟ ਲੈਣਾ, ਹੈ ਨਾ। ਜਿਵੇਂ ਕਿ ਕਚੋਰੀ, ਸਮੋਸੇ, ਬ੍ਰੈਡ ਪਕੌੜੇ, ਪਨੀਰ ਪਕੌੜੇ, ਇਹ ਚੀਜ਼ਾਂ ਸਕੂਲ ਦੇ ਵਿੱਚ ਬਣਾਈਆਂ ਜਾਂਦੀਆਂ ਸੀ ਕੈਂਪ ਦੇ ਵਿੱਚ। ਫਿਰ ਉਹਨਾਂ ਦੀ ਸ਼ਾਪ ਲਾਈ ਜਾਂਦੀ ਸੀਗੀ, ਫਿਰ ਉਹ ਚੀਜ਼ਾਂ ਵੇਚੀਆਂ ਜਾਂਦੀਆਂ ਸੀਗੀਆਂ। ਟੀਚਰਸ ਸਪੋਰਟ ਕਰਦੇ ਸੀ, ਹੈਲਪ ਕਰਦੇ ਸੀ, ਬੱਚੇ ਖਰੀਦਦੇ ਸੀਗੇ ਤੇ ਵੀ ਕਿਵੇਂ ਉਹ ਸ਼ਾਪਕੀਪਰ ਪ੍ਰੋਫਿਟ ਲੈ ਰਿਹਾ ਉਸ ਚੀਜ਼ ਤੋਂ, ਹੈ ਨਾ। ਉਹ ਸਾਰਾ ਹਿਸਾਬ ਕਿਤਾਬ ਲਿਖਿਆ ਜਾਂਦਾ ਸੀਗਾ ਤੇ ਦਿਨ ਦੇ ਐਂਡ ਦੇ ਵਿੱਚ ਉਹ ਸਾਰਾ ਹਿਸਾਬ ਕਿਤਾਬ ਕੀਤਾ ਜਾਂਦਾ ਸੀ ਵੀ ਕਿਹਨੂੰ ਕਿੰਨਾ ਪ੍ਰੋਫਿਟ ਹੋਇਆ, ਕਿਹਨੇ ਕਿੰਨੀ ਸੇਲ ਕੀਤੀ, ਔਰ ਫਿਰ ਜਿਸ ਦੀ ਸਭ ਤੋਂ ਜ਼ਿਆਦਾ ਸੇਲ ਹੁੰਦੀ ਸੀ, ਉਸ ਵਾਸਤੇ ਪ੍ਰਾਈਜ਼ ਵੀ ਰੱਖਿਆ ਜਾਂਦਾ ਸੀਗਾ, ਹੈ ਨਾ। ਬਹੁਤ ਵਧੀਆ ਗੱਲ ਸੀਗੀ ਉਹ। ਬੱਚੇ ਵੀ ਸਿੱਖਦੇ ਸੀਗੇ, ਪੈਸੇ ਦੀ ਵੈਲਿਊ ਵੀ ਬੱਚਿਆਂ ਨੂੰ ਸਮਝ ਆਉਂਦੀ ਸੀਗੀ। ਦੂਸਰੀ ਚੀਜ਼ ਇਹ ਸੀਗੀ ਵੀ ਇਸ ਤੋਂ ਇਲਾਵਾ ਸਿਖਾਇਆ ਜਾਂਦਾ ਸੀਗਾ ਹੋਮ ਆਰਗੇਨਾਈਜ਼ ਕਰਨਾ, ਠੀਕ ਹੈ, ਕਿਉਂਕਿ ਅਸੀਂ ਆਪਦੇ ਟਾਈਮ ਦੇ ਵਿੱਚ ਉਸ ਕੈਂਪ ਦੇ ਵਿੱਚ ਜਿਵੇਂ ਕਿ ਬੈਂਚਸ ਵਗੈਰਾ ਨੂੰ ਸੈੱਟ ਕਰਕੇ ਫਰਿੱਜ ਬਣਾਉਣਾ, ਬੈੱਡ ਬਣਾਉਣਾ, ਸੋਫੇ ਬਣਾਉਣੇ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਬਣਾਉਂਦੇ ਹੁੰਦੇ ਸੀਗੇ, ਹੈ ਨਾ। ਕੁਝ ਸਮਾਨ ਘਰੋਂ ਲੈ ਕੇ ਆਉਂਦੇ ਹੁੰਦੇ ਸੀਗੇ, ਤਾਂ ਫਿਰ ਉਸ ਨੂੰ ਰੂਮ ਨੂੰ ਡੈਕੋਰੇਟ ਕਰਨਾ, ਪੂਰਾ ਸੈੱਟ ਕਰਕੇ ਰੱਖਣਾ, ਵੀ ਜਿੱਦਾਂ ਇੱਕ ਲੇਡੀਜ਼ ਜਿਵੇਂ ਆਪਦੇ ਘਰ ਨੂੰ ਸੈੱਟ ਕਰਕੇ ਰੱਖਦੇ ਆ ਨਾ, ਤੇ ਇਹ ਚੀਜ਼ਾਂ ਸਿਖਾਈਆਂ ਜਾਂਦੀਆਂ ਸੀਗੀਆਂ। ਤੇ ਤੀਸਰੀ ਚੀਜ਼ ਜਿਹੜੀ ਹੋਰ ਸਿਖਾਈ ਜਾਂਦੀ ਸੀਗੀ, ਬੱਚਿਆਂ ਨੂੰ ਕਰੋਸ਼ੀਏ ਸੰਬੰਧਿਤ ਚੀਜ਼ਾਂ, ਕਢਾਈ ਸਿਖਾਉਣੀ, ਠੀਕ ਹੈ, ਹੈਂਡ ਕਰਾਫਟ, ਯਾਨੀ ਕਿ ਚੀਜ਼ਾਂ ਜਿਹੜੀਆਂ ਬਣਾਉਣੀਆਂ ਸਿਖਾਉਣੀਆਂ, ਬਹੁਤ ਸਾਰੀਆਂ ਕਰਾਫਟ ਦੀਆਂ ਚੀਜ਼ਾਂ, ਵੇਸਟ ਮਟੀਰੀਅਲ ਤੋਂ ਚੀਜ਼ਾਂ ਬਣਾਉਣੀਆਂ ਸਿਖਾਉਣੀਆਂ। ਫਿਰ ਉਹ ਵਾਲੀਆਂ ਚੀਜ਼ਾਂ ਬੱਚੇ ਘਰੇ ਲੈ ਜਾ ਕੇ ਯੂਜ਼ ਕਰਦੇ ਸੀਗੇ। ਪੇਰੈਂਟਸ ਵੀ ਖੁਸ਼ ਹੁੰਦੇ ਸੀਗੇ, ਬੱਚੇ ਵੀ ਸੈਟਿਸਫਾਈ ਹੁੰਦੇ ਸੀ ਵੀ ਅਸੀਂ ਕੁਛ ਸਿੱਖਿਆ ਆ, ਹੈ ਨਾ। ਔਰ ਟੀਚਰਸ ਜਿਹੜਾ ਆਪਦਾ ਗਿਆਨ ਵੰਡਦੇ ਸੀਗੇ। ਬਹੁਤ ਵਧੀਆ ਚੀਜ਼ਾਂ ਹੁੰਦੀਆਂ ਸੀ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੁੰਦਾ ਸੀਗਾ। ਕੈਂਪ ਦੇ ਐਂਡ ਦੇ ਵਿੱਚ ਇੰਜੋਇਮੈਂਟ ਵੀ ਹੁੰਦੀ ਸੀਗੀ, ਇੰਜੋਏ ਕੀਤਾ ਜਾਂਦਾ ਸੀ, ਗਿੱਧੇ, ਭੰਗੜੇ, ਗਾਣੇ, ਹੈ ਨਾ, ਬਹੁਤ ਕੁਛ ਇੱਦਾਂ ਇੰਜੋਏ ਕਰਦਾ ਸੀ। ਇਹ ਹੁੰਦਾ ਸੀਗਾ ਅਸਲੀ ਚੀਜ਼ ਜਿਹੜੀ, ਹੈ ਨਾ। ਮੈਂ ਤੁਹਾਡੇ ਨਾਲ ਅੱਜ ਤਾਂ ਸ਼ੇਅਰ ਕਰ ਰਹੀ ਹਾਂ ਕਿਉਂਕਿ ਮੈਨੂੰ ਕਈ ਵਾਰੀ ਐਂ ਲੱਗਦਾ, ਆਪਾਂ ਉਸ ਟੌਪਿਕ ਤੇ ਫਿਰ ਜਾਂਦੇ ਹਾਂ ਵਾਪਸ। ਕੀ ਹੁੰਦਾ ਹੈ ਵੀ ਜਦੋਂ ਹੌਲੀਡੇਜ਼ ਹੋਮਵਰਕ ਮਿਲ ਜਾਂਦਾ ਬੱਚਿਆਂ ਨੂੰ, ਹੈ ਨਾ, ਉੱਧਰੋਂ ਮੰਮੀਆਂ ਵੀ ਸਾਰਾ ਸਾਲ ਕੰਮਕਾਜ ਕਰਕੇ, ਬੱਚਿਆਂ ਦੇ ਲੰਚ ਪੈਕ ਕਰ ਕਰਕੇ ਅੱਕੀਆਂ ਪਈਆਂ ਹੁੰਦੀਆਂ। ਮੰਮੀਆਂ ਨੇ ਵੀ ਐਂ ਹੁੰਦਾ, ਚਲੋ ਹੌਲੀਡੇਜ਼ ਹੋ ਰਹੀਆਂ, ਅਸੀਂ ਵੀ ਕਿਤੇ ਘੁੰਮਣ ਜਾਵਾਂਗੇ, ਪੇਕੇ ਜਾਵਾਂਗੇ, 4 ਦਿਨ ਥੋੜ੍ਹਾ ਫ੍ਰੀ ਰਵਾਂਗੇ, ਰਿਲੈਕਸ ਹੋਵਾਂਗੇ, ਘੁੰਮਾਂਗੇ ਫਿਰਾਂਗੇ, ਹੈ ਨਾ। ਤੇ ਬੱਚਿਆਂ ਦੇ ਮਨ ਦੇ ਵਿੱਚ ਵੀ ਇਹ ਹੁੰਦਾ ਵੀ ਸਾਰਾ ਸਾਲ ਪੜ੍ਹ ਪੜ੍ਹ ਕੇ, ਟੈਸਟ ਦੇ ਦੇ ਕੇ, ਐਗਜ਼ਾਮ ਦੇ ਦੇ ਕੇ ਅੱਕੇ ਪਏ ਹੁੰਦੇ ਆ, ਹੈ ਨਾ। ਉੱਤੋਂ ਕੀ ਹੁੰਦਾ, ਉਹਨਾਂ ਨੂੰ ਸਕੂਲ ਤੋਂ ਹੌਲੀਡੇਜ਼ ਹੋਮਵਰਕ ਮਿਲ ਜਾਂਦਾ, 20-20 ਪੇਜ ਹਿੰਦੀ ਦੇ ਸੁਲੇਖ ਲਿਖ ਕੇ ਲਾਓ, English writing pages neat and clean, ਠੀਕ ਹੈ। ਔਰ ਕੀ ਹੁੰਦਾ ਆ, ਕੁਛ ਤਾਂ ਬੱਚੇ ਕਰ ਲੈਂਦੇ ਆ, ਚਲੋ, ਕੁਛ ਬੱਚੇ ਢੀਠ ਹੁੰਦੇ ਆ, ਕਰਦੇ ਨਹੀਂ, ਨਾ ਪੇਰੈਂਟਸ ਦਾ ਕਹਿਣਾ ਮੰਨਦੇ ਆ।
ਉਹ ਫਿਰ ਉਸ ਜਗ੍ਹਾ ਤੇ ਮੰਮੀਆਂ ਨੂੰ ਵੀ ਐਂ ਹੁੰਦਾ ਵੀ ਚਲੋ ਅਸੀਂ ਵੀ 4 ਦਿਨ ਘੁੰਮ ਲਈਏ। ਫਿਰ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਰਹਿ ਜਾਂਦੇ ਥੋੜ੍ਹੇ ਦਿਨ ਸਕੂਲ ਓਪਨ ਹੋਣ ਦੇ ਵਿੱਚ, ਫਿਰ ਮੰਮੀਆਂ ਨੂੰ ਵੀ ਯਾਦ ਆਉਂਦਾ ਆ ਵੀ ਹੁਣ ਇਹਨਾਂ ਦਾ ਬੱਚਿਆਂ ਦਾ ਹੌਲੀਡੇਜ਼ ਹੋਮਵਰਕ ਰਹਿ ਰਿਹਾ ਆ, ਉਹ ਵੀ ਕੰਪਲੀਟ ਕਰਵਾਉਣਾ ਆ। ਫਿਰ ਸਾਡੇ ਵਰਗੇ ਟੀਚਰਸ ਵਿੱਚ ਆਉਂਦੇ ਆ, ਉਹਨਾਂ ਨੂੰ ਕਾਲ ਕੀਤੀ ਜਾਂਦੀ ਆ, ਮੈਸੇਜ ਕੀਤੇ ਜਾਂਦੇ ਆ ਵੀ ਇਹਨਾਂ ਦਾ ਹੌਲੀਡੇਜ਼ ਹੋਮਵਰਕ ਪਿਆ ਆ, 2 ਦਿਨ ਰਹਿ ਗਏ ਸਕੂਲ ਓਪਨ ਦੇ ਹੋਣ ਦੇ ਵਿੱਚ, ਤੁਸੀਂ ਕਰਵਾਓ ਜੀ। ਠੀਕ ਹੈ, ਚਲੋ ਜੀ, ਉਹ ਬੱਚਿਆਂ ਨੂੰ ਹੁਣ ਸੁਲੇਖ 20-20 ਪੇਜ, 15-15 ਪੇਜ ਮਿਲ ਰਹੇ ਆ। ਸਾਰਾ ਸਾਲ ਬੱਚੇ ਲਿਖ ਲਿਖ ਕੇ ਅੱਕੇ ਪਏ ਹੁੰਦੇ ਆ, ਔਰ ਜਦੋਂ ਸਾਡੇ ਵਰਗੇ ਟੀਚਰਸ ਦੇ ਕੋਲੇ ਆਉਂਦੇ ਆ ਤਾਂ ਉਹ ਸੁਲੇਖ ਨੂੰ ਅਭਿਲੇਖ ਬਣਾ ਦਿੰਦੇ ਆ, ਕਿਉਂਕਿ ਉਹਨਾਂ ਅੱਧੇ ਘੰਟੇ ਦੇ ਵਿੱਚ ਕੰਮ ਕਰਕੇ ਨਿਬੇੜ ਦਿੰਦੇ ਆ। ਹੁਣ ਅਸੀਂ ਵੀ ਕੀ ਕਰੀਏ? ਅਸੀਂ ਕਿਹੜਾ ਦੇਵੀਆਂ ਜਿਹੜਾ ਕਿ ਉਹਨਾਂ ਨੂੰ ਅਭਿਲੇਖ ਨੂੰ ਸੁਲੇਖ ਦੇ ਵਿੱਚ ਚੇਂਜ ਕਰ ਦਈਏ, ਕਿਉਂਕਿ 2 ਦਿਨ ਪਹਿਲਾਂ ਤਾਂ ਮੰਮੀਆਂ ਨੇ ਫੋਨ ਕੀਤੇ ਹੁੰਦੇ, ਮੈਸੇਜ ਕੀਤੇ ਹੁੰਦੇ ਆ ਵੀ ਹੁਣ ਇਹਨਾਂ ਦਾ ਕਰਵਾ ਦਿਓ ਜਿੱਦਾਂ ਕਰਵਾ ਸਕਦੇ ਆ। ਔਰ ਫਿਰ ਬੱਚੇ ਵੀ ਉਹ ਜਿਹੜੇ 20 ਪੇਜ ਹੁੰਦੇ ਆ, ਫਿਰ ਅੱਧੇ ਘੰਟੇ 'ਚ ਕੰਮ ਨਿਬੇੜ ਕੇ ਚਲੇ ਜਾਂਦੇ ਆ। ਨਾ ਕੋਈ ਇੰਗਲਿਸ਼ ਦੀ ਰਾਈਟਿੰਗ ਸੁਧਰਦੀ ਹੈ, ਨਾ ਉਹਨਾਂ ਦੀ ਕੋਈ ਹਿੰਦੀ ਦੀ ਰਾਈਟਿੰਗ ਸੁਧਰਦੀ ਆ। ਬਸ ਉਹਨਾਂ ਨੇ ਪੂਰਾ ਕਰਨਾ ਹੁੰਦਾ, ਕੰਪਲੀਟ ਕਰਨਾ ਹੁੰਦਾ, ਕਾਪੀਆਂ ਭਰਨੀਆਂ ਹੁੰਦੀਆਂ, ਅਲੱਗ-ਅਲੱਗ ਸਬਜੈਕਟ ਦੀਆਂ ਅਲੱਗ-ਅਲੱਗ ਹੌਲੀਡੇਜ਼ ਹੋਮਵਰਕ ਦੀਆਂ ਕਾਪੀਆਂ ਹੋਰ ਲਾਉਂਦੇ ਆ, ਐਕਸਟਰਾ ਖਰਚਾ ਹੋਰ ਹੁੰਦਾ, ਨਾ ਉਹਨਾਂ ਦੀ ਕੋਈ ਲਿਖਾਈ ਸੁਧਰਦੀ ਆ। ਉੱਤੋਂ ਪੇਰੈਂਟਸ ਨੂੰ ਬਰਡਨ ਹੋਰ ਹੁੰਦਾ, ਸਾਡੇ ਵਰਗੇ ਟਿਊਸ਼ਨ ਟੀਚਰ ਨੂੰ ਹੋਰ ਬਰਡਨ ਆ ਜਾਂਦਾ ਹੈ ਵੀ ਲਓ ਕੰਪਲੀਟ ਕਰੋ 2 ਦਿਨਾਂ ਦੇ ਵਿੱਚ, ਇਹਨਾਂ ਦੇ ਸੁਲੇਖ ਜਿਹੜੇ ਲਿਖਣੇ ਉਹ ਲਿਖੋ। ਹਾਲਾਂਕਿ ਉਹ ਅਭਿਲੇਖ ਜਿਹੜੇ ਆ ਬਣ ਜਾਂਦੇ ਆ, ਸੁਲੇਖ ਤਾਂ ਰਹਿੰਦੇ ਹੀ ਨਹੀਂ ਗੇ ਉਹ, ਹੈ ਨਾ। ਤਾਂ ਮੈਂ ਇਹ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਕਿਉਂਕਿ ਇਹ ਗੱਲਾਂ ਕਿਤੇ ਨਾ ਕਿਤੇ ਕਈ ਪੇਰੈਂਟਸ ਜ਼ਰੂਰ ਫੀਲ ਕਰਦੇ ਹੋਣਗੇ, ਹੈ ਨਾ, ਵੀ ਉਹਨਾਂ ਨੇ ਵੀ ਹੀ ਥੋੜ੍ਹਾ ਰਿਲੈਕਸ ਹੋਣਾ ਹੁੰਦਾ ਆ ਤੇ ਇੰਨਾ ਇੰਨਾ ਹੌਲੀਡੇਜ਼ ਹੋਮਵਰਕ ਮਿਲ ਜਾਂਦਾ, ਜਿਹੜੇ ਬੱਚੇ ਨਹੀਂ ਕਰਦੇ ਤੇ ਕਈ ਵਾਰ ਤਾਂ ਉਹਨਾਂ ਦੀਆਂ ਮੰਮੀਆਂ ਨੂੰ ਹੀ ਕਰਨਾ ਪੈਂਦਾ। ਜ਼ਿਆਦਾਤਰ ਇਹ ਹੁੰਦਾ ਆ ਵੀ ਨੈੱਟ ਤੋਂ ਕਾਪੀ ਕਰ ਕਰਕੇ ਬੱਚੇ ਲੈ ਕੇ ਜਾਂਦੇ ਆ, ਜਾਂ ਆਪਣੇ ਮਦਰਸ ਤੋਂ, ਆਪਦੀ ਸਿਸਟਰਸ ਤੋਂ ਹੈਲਪ ਕਰਾ ਕੇ ਜਾਂ ਕਿਸੇ ਹੋਰ ਤੋਂ ਹੈਲਪ ਕਰਾ ਕੇ ਲਿਖ ਕੇ ਲੈ ਕੇ ਜਾਂਦੇ। ਬਹੁਤ ਘੱਟ ਬੱਚੇ ਹੁੰਦੇ ਆ ਸੀਰੀਅਸਲੀ ਜੋ ਆਪਣਾ ਵਰਕ ਕਰਕੇ ਲੈ ਕੇ ਜਾਂਦੇ ਆ। ਤੁਸੀਂ ਇਸ ਬਾਰੇ ਜ਼ਰੂਰ ਦੱਸਣਾ ਜੀ। ਹਾਂਜੀ, ਜੇ ਤੁਹਾਨੂੰ ਕਿਸੇ ਨੂੰ ਮੇਰੀਆਂ ਗੱਲਾਂ ਵਧੀਆ ਨਾ ਲੱਗੀਆਂ ਹੋਣ ਤਾਂ ਪਲੀਜ਼ ਸੌਰੀ, ਪਰ ਇਹ ਸੱਚਾਈ ਆ, ਠੀਕ ਹੈ, ਰੀਅਲਟੀ ਆ ਇਹ। ਮੈਂ ਦੇਖਦੀ ਰਹੀ ਹਾਂ ਇਸ ਚੀਜ਼ਾਂ ਨੂੰ, ਕਿਉਂਕਿ ਮੈਂ ਬਹੁਤ ਬੱਚਿਆਂ ਦੇ ਪ੍ਰੋਜੈਕਟਸ ਵਰਕ ਵਗੈਰਾ ਕੰਪਲੀਟ ਕਰਨ ਲਈ, ਬੱਚੇ ਵੀ ਇਸ ਤਰ੍ਹਾਂ ਕਹਿਣ ਲੱਗ ਜਾਂਦੇ ਵੀ ਮੈਡਮ ਤੁਸੀਂ ਹੈਲਪ ਕਰਵਾਓ। ਠੀਕ ਹੈ, ਕਿੱਥੋਂ ਤੱਕ ਤਾਂ ਮੈਂ ਹੈਲਪ ਕਰਵਾ ਦਿੰਦੀ ਹਾਂ, ਹੁਣ ਮੇਰੇ ਵੀ 10 ਹੱਥ ਨਹੀਂ ਗੇ ਜੋ ਮੈਂ ਸਾਰੇ ਬੱਚਿਆਂ ਦਾ ਕੰਪਲੀਟ ਕਰਵਾਵਾਂ। ਤਾਂ ਤੁਸੀਂ ਵੀ ਇਸ ਬਾਰੇ ਆਪਦੇ ਰਾਏ ਕਮੈਂਟ ਜ਼ਰੂਰ ਕਰਨਾ ਜੀ। ਕਿਵੇਂ ਲੱਗੀ ਅੱਜ ਦੀ ਵੀਡੀਓ ਦੱਸਣਾ ਜੀ। ਸਤਿ ਸ਼੍ਰੀ ਅਕਾਲ ਜੀ।